ਇੱਕ ਗਵੱਈਏ ਨੂੰ ਕੀ ਖਾਣਾ ਚਾਹੀਦਾ ਤੇ ਕੀ ਨਹੀਂ ਖਾਣਾ ਚਾਹੀਦਾ, ਇਹ ਬਹੁਤ ਸਾਰੇ ਸੰਗੀਤਕਾਰਾਂ ਦਾ, ਗਵੱਈਆਂ ਦਾ ਸਵਾਲ ਸੀ। ਉਹ ਚਾਹੇ ਕਿਸੇ ਵੀ ਫੀਲਡ ਨੂੰ ਸੰਬੰਧ ਰੱਖਦੇ ਹੋਣ, ਉਹ ਚਾਹੇ ਕੀਰਤਨ ਕਰਦੇ ਹੋਣ, ਚਾਹੇ ਉਹ ਗਜ਼ਲ ਗਾਇਕ ਹੋਣ, ਚਾਹੇ ਉਹ ਕਵਾਲੀ ਕਰਦੇ ਹੋਣ, ਪਲੇਬੈਕ ਸਿੰਗਿੰਗ ਕਰਦੇ ਹੋਣ, ਚਾਹੇ ਉਹ ਫੋਕ ਸਿੰਗਿੰਗ ਕਰਦੇ ਹੋਣ। ਸੋ ਬਹੁਤ ਜਣਿਆਂ ਦਾ ਗਲਾ ਜਿਹੜਾ ਮੌਸਮ ਚੇਂਜ ਹੋਣ ਦੇ ਨਾਲ ਨਾਲ ਕਈ ਵਾਰੀ ਸਾਡਾ ਗਲਾ ਖਰਾਬ ਹੋ ਜਾਂਦਾ। ਖਾਣ ਪੀਣ ਦੀਆਂ ਚੀਜ਼ਾਂ ਦਾ ਸਾਡੀ ਸਿਹਤ ਤੇ ਸਾਡੇ ਗਲੇ ਤੇ ਬੜਾ ਵੱਡਾ ਅਸਰ ਪੈਂਦਾ। ਤੁਸੀਂ ਜਿਹੜੀ ਤੁਹਾਡੀ ਬਾਡੀ ਵਾਸਤੇ ਚੀਜ਼ ਨਹੀਂ ਠੀਕ ਹੈਗੀ, ਉਹ ਤੁਸੀਂ ਖਾਣੀ ਨਹੀਂ, ਕਿਉਂਕਿ ਜਿਹੜੀ ਚੀਜ਼ ਦੀ ਅਸੀਂ ਵੱਧ ਵਰਤੋਂ ਕਰਦੇ ਹਾਂ, ਗਾਇਕ ਕਿਹੜੀ ਚੀਜ਼ ਦੀ ਵਰਤੋਂ ਕਰਦੇ ਆ? ਵੋਕਲ ਕੋਰਡਸ ਦੀ, ਗਲੇ ਦੀ। ਸੋ ਜਿਹੜੀ ਚੀਜ਼ ਤੁਹਾਡੀ ਐਕਟਿਵ ਹੁੰਦੀ ਹੈ, ਉਹ ਚੀਜ਼ ਉੱਥੇ ਜਾ ਕੇ ਜ਼ਿਆਦਾ ਪ੍ਰਭਾਵ ਪਾਉਂਦੀ ਹੈ। ਹੁਣ ਤੁਸੀਂ ਕਹੋਗੇ ਸਾਡੇ ਘਰਦਿਆਂ ਨੇ ਵੀ ਬਈ ਫਰੂਟ ਚਾਟ ਦੇ ਵਿੱਚ ਸੌਸ ਪਾ ਕੇ ਖਾਧੀ ਸੀ ਜਾਂ ਮੈਗੀ ਖਾਧੀ ਸੀ, ਉਹਨਾਂ ਦਾ ਤਾਂ ਗਲਾ ਖਰਾਬ ਨਹੀਂ ਹੋਇਆ, ਉੱਤੋਂ ਉਹਨਾਂ ਨੇ ਕੋਲਡ ਡਰਿੰਕ ਵੀ ਪੀਤਾ, ਪਰ ਸਾਡਾ ਗਲਾ ਖਰਾਬ ਕਿਉਂ ਹੋ ਗਿਆ? ਕਿਉਂਕਿ ਉਹਨਾਂ ਨੇ ਕਿਹੜਾ ਗਾਉਣਾ, ਗਾਉਣਾ ਤੁਸੀਂ ਹੈ। ਜਦੋਂ ਤੁਸੀਂ ਹਾਈ ਨੋਟਸ ਤੇ ਹਾਈ ਪਿਚ ਤੇ ਜਾ ਕੇ ਸੁਰ ਲਾਉਣੇ ਹੋ, ਉੱਥੇ ਜਾ ਕੇ ਪਤਾ ਲੱਗਦਾ ਵੀ ਮੈਗੀ ਬੋਲਦੀ ਹੈ ਜਾਂ ਪਕੌੜੇ ਸਮੋਸੇ ਉਹਨਾਂ ਨਾਲ ਚਟਨੀ ਖਾਧੀ, ਉੱਥੋਂ ਕੋਕ ਪੀ ਲਿਆ। ਤੁਸੀਂ ਇੱਕ ਸਿੰਪਲ ਜਿਹੀ ਗੱਲ ਦੇਖੋ, ਜਿਹੜੀਆਂ ਤੇਲ ਦੀਆਂ ਜਾਂ ਰਿਫਾਈਨਡ ਦੀਆਂ ਜਾਂ ਘਿਓ ਦੀਆਂ ਬਣੀਆਂ ਹੋਈਆਂ ਚੀਜ਼ਾਂ ਹੁੰਦੀਆਂ, ਡਾਲਡੇ ਦੀਆਂ, ਤੁਸੀਂ ਉਹਦੇ 'ਚ ਉਂਗਲ ਪਾ ਕੇ ਰੱਖਿਓ, ਉਸ ਤੋਂ ਬਾਅਦ ਠੰਡੇ ਪਾਣੀ ਦੇ ਵਿੱਚ ਆਪਣੀ ਉਂਗਲ ਪਾਇਓ, ਤੁਹਾਡੀ ਉਂਗਲ ਦੇ ਉੱਤੇ ਉਹ ਘਿਓ ਜੰਮ ਜੂਗਾ। ਸੋ ਉਸੇ ਤਰੀਕੇ ਨਾਲ ਸਾਡੇ ਗਲੇ ਦੇ ਵਿੱਚ ਸਾਡੀ ਸਾਹ ਪ੍ਰਕਿਰਿਆ ਜਿਹੜੀ ਬਰੀਕ ਬਰੀਕ ਨਾੜੀਆਂ ਹੁੰਦੀਆਂ ਵਾਲਾਂ ਦੇ ਵਾਂਗੂ, ਸੋ ਉਹਨਾਂ ਵਿੱਚ ਜੇ ਘਿਓ ਜੰਮ ਗਿਆ ਫਿਰ ਕਦੇ ਨਿਕਲਣਾ ਨਹੀਂ। ਸੋ ਇਸੇ ਤਰ੍ਹਾਂ ਸਾਡੇ ਅੰਦਰ ਬਲੋਕੇਜ ਸ਼ੁਰੂ ਹੋ ਜਾਂਦੀ ਹੈ। ਸਾਨੂੰ ਗਵੱਈਆਂ ਨੂੰ ਆਪਦੀ ਸਿਹਤ ਦਾ ਪ੍ਰੋਪਰ ਧਿਆਨ ਰੱਖਣਾ ਪਊਗਾ। 1-1.5 ਘੰਟਾ ਆਪਦੀ ਸਿਹਤ ਤੇ ਲਾਇਆ ਕਰੋ। ਭੁੰਨੇ ਹੋਏ ਛੋਲੇ ਉਬਾਲ ਕੇ, ਭਿਉਂ ਕੇ ਛੋਲੇ, ਸੁੱਕੇ ਮੇਵੇ ਖਾਇਆ ਕਰੋ ਭਿਉਂ ਕੇ, ਮੋਟੇ ਅਨਾਜ ਵਾਲੀਆਂ ਰੋਟੀਆਂ ਦਾਲਾਂ ਖਾਓ, ਸਬਜ਼ੀਆਂ ਖਾਓ, ਹਰੀਆਂ ਸਬਜ਼ੀਆਂ ਖਾਓ, ਫਰੂਟ ਖਾਓ। ਸੋ ਇੱਦਾਂ ਦੀ ਡਾਈਟ ਜਿਹੜੀ ਹੈ ਤੁਸੀਂ ਲਓ। ਸੋ ਔਰ ਗੰਦਾ ਮੰਦਾ ਖਾਣਾ ਜਾਂ ਪੈਕਡ ਫੂਡ, ਜਿਵੇਂ ਆਪਾਂ ਪੈਕਟ ਵਾਲੀਆਂ ਚੀਜ਼ਾਂ ਖਾਂਦੇ ਹਾਂ ਜਾਂ ਹੋਰ ਤਲੀਆਂ ਚੀਜ਼ਾਂ ਖਾਂਦੇ ਹਾਂ ਬਾਜ਼ਾਰੋਂ ਲਿਆ ਕੇ, ਸੋ ਇਹਨਾਂ ਚੀਜ਼ਾਂ ਨੂੰ ਤੁਸੀਂ ਅਵਾਇਡ ਕਰੋ ਤੇ ਤੁਹਾਡੇ ਗਲੇ ਦੀ ਜਿਹੜੀ ਜ਼ਿੰਦਗੀ ਹੈ ਉਹ ਵੱਡੀ ਹੋਊਗੀ, ਲੰਬੀ ਹੋਊਗੀ ਤੇ ਗਲਾ ਸੁਰ 'ਚ ਵੀ ਰਹੂਗਾ। ਜੇ ਖਰਾਬ ਘੱਟ ਹੋਊਗਾ ਤੇ ਸੁਰ 'ਚ ਰਹਿਣਾ ਵੀ ਸਿੱਖ ਜੂਗਾ।